ਸ਼੍ਰੀਨਗਰ ਦੇ ਵਿੱਚ ਅੱਤਵਾਦੀ ਹਮਲੇ ਦੀ ਖਬਰ ਹੈ ਇਸ ਸਮੇਂ ਸਾਡੇ ਕੋਲ। ਉਸ ਦੇ ਵਿੱਚ ਪੰਜਾਬ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਇੱਕ ਸ਼ਖਸ ਜ਼ਖਮੀ ਹੋ ਗਿਆ। 31 ਸਾਲ ਦੇ ਅੰਮ੍ਰਿਤਪਾਲ ਸਿੰਘ ਦੀ ਮੌਤ ਹੋਈ ਹੈ ਸ਼੍ਰੀਨਗਰ ਦੇ ਵਿੱਚ ਔਰ ਅੰਮ੍ਰਿਤਪਾਲ ਸਿੰਘ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਰੋਹਿਤ ਨਾਮ ਦਾ ਨੌਜਵਾਨ ਵੀ ਹਮਲੇ ਦੇ ਵਿੱਚ ਜ਼ਖਮੀ ਹੋਇਆ, ਪੰਜਾਬ ਦਾ ਰਹਿਣ ਵਾਲਾ ਰੋਹਿਤ ਵੀ। ਸੁਰੱਖਿਆ ਦਸਤਿਆਂ ਨੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਹੈ ਔਰ 31 ਸਾਲ ਦੇ ਅੰਮ੍ਰਿਤਪਾਲ ਸਿੰਘ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਬਹੁਤ ਗੰਭੀਰ ਮਸਲਾ ਆਪਣੇ ਆਪ ਦੇ ਵਿੱਚ ਹੈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਟਾਰਗੇਟ ਕੀਤਾ ਗਿਆ, ਕਿਉਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਕਿਉਂ ਕਤਲ ਕਰ ਦਿੱਤਾ ਗਿਆ, ਇਹ ਸਾਰਾ ਜਾਂਚ ਦਾ ਵਿਸ਼ਾ ਜ਼ਰੂਰ ਹੈ। ਪਰ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਅੱਤਵਾਦੀ ਹਮਲੇ 'ਚ ਅੰਮ੍ਰਿਤਸਰ ਦੇ ਇੱਕ ਨੌਜਵਾਨ ਦੀ ਮੌਤ ਹੋਈ ਹੈ। ਅੰਮ੍ਰਿਤਸਰ ਦਾ ਜੋ ਨੌਜਵਾਨ ਹੈ ਉਸ ਦਾ ਨਾਮ ਹੈ ਅੰਮ੍ਰਿਤਪਾਲ ਸਿੰਘ ਤੇ ਦੂਜਾ ਜਿਹੜਾ ਸ਼ਖਸ ਜ਼ਖਮੀ ਹੋਇਆ ਉਹਦਾ ਨਾਮ ਹੈ ਰੋਹਿਤ ਔਰ ਰੋਹਿਤ ਵੀ ਪੰਜਾਬ ਦਾ ਹੀ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਹ ਪੂਰਾ ਘਟਨਾਕ੍ਰਮ ਸ਼੍ਰੀਨਗਰ ਦੇ ਵਿੱਚ ਵਾਪਰਿਆ, ਉੱਥੇ ਅੱਤਵਾਦੀ ਹਮਲਾ ਹੋਇਆ ਔਰ ਇਸ ਅੱਤਵਾਦੀ ਹਮਲੇ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ, ਇੱਕ ਪੰਜਾਬੀ ਨੌਜਵਾਨ ਜ਼ਖਮੀ ਹੋ ਗਿਆ ਹੈ। ਪੂਰੇ ਇਲਾਕੇ ਨੂੰ ਸੁਰੱਖਿਆ ਦਸਤਿਆਂ ਦੇ ਵੱਲੋਂ ਸੀਲ ਕਰ ਦਿੱਤਾ ਗਿਆ। ਆਮ ਤੌਰ ਤੇ ਜਦੋਂ ਇਸ ਤਰੀਕੇ ਦਾ ਕੋਈ ਘਟਨਾਕ੍ਰਮ ਵਾਪਰਦਾ ਤਾਂ ਉਸ ਤੋਂ ਬਾਅਦ ਪੂਰਾ ਐਕਟਿਵ ਹੋ ਜਾਂਦਾ ਹੈ ਜਿਹੜਾ ਉੱਥੇ ਦਾ ਸੁਰੱਖਿਆ ਅਮਲਾ ਹੈ। ਔਰ ਸ਼੍ਰੀਨਗਰ ਜੰਮੂ ਕਸ਼ਮੀਰ ਦੇ ਵਿੱਚ ਹਾਲਾਤ ਸਮੇਂ-ਸਮੇਂ ਦੇ ਉੱਤੇ ਇਸ ਤਰੀਕੇ ਦੇ ਬਣਦੇ ਰਹੇ ਨੇ, ਇਸ ਕਰਕੇ ਪੂਰੀ ਮੁਸਤੈਦੀ ਆਪਾਂ ਦੇਖ ਸਕਦੇ ਹਾਂ ਕਿ ਸੁਰੱਖਿਆ ਦਸਤਿਆਂ ਦੀ ਹਮੇਸ਼ਾ ਤੋਂ ਉਹਨਾਂ ਪੂਰੇ ਇਲਾਕਿਆਂ ਦੇ ਵਿੱਚ ਰਹਿੰਦੀ ਹੈ। ਹੁਣ ਕਿਉਂ ਮਾਰਿਆ ਗਿਆ, ਕਿਉਂ ਟਾਰਗੇਟ ਕੀਤਾ ਗਿਆ, ਕੋਈ ਰੰਜਿਸ਼ ਹੈ ਜਾਂ ਇਹ ਟੂਰਿਸਟ ਸੀ ਜਿਹੜੇ ਉੱਥੇ ਗਏ ਹੋਏ ਸੀ, ਇਹ ਸਾਰੇ ਜਾਂਚ ਦਾ ਵਿਸ਼ਾ ਜਿਹੜਾ ਹੈਗਾ ਉਸ ਦਾ ਇੱਕ ਪਾਰਟ ਜ਼ਰੂਰ ਨੇ ਸਾਰੇ ਸਵਾਲ। ਪਰ ਪੁਆਇੰਟ ਇਹੀ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਟਾਰਗੇਟ ਕਰ ਦਿੱਤਾ ਗਿਆ ਔਰ ਕੀ ਪੰਜਾਬ ਦਾ ਨੌਜਵਾਨ ਸੀ ਇਹ ਦੇਖ ਕੇ ਟਾਰਗੇਟ ਕੀਤਾ ਗਿਆ। ਬਹੁਤ ਸਾਰੇ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਸਵਾਲ ਉੱਠ ਰਹੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਸਵਾਲਾਂ ਦੇ ਜਵਾਬ ਲੈ ਸਕੀਏ। ਸਾਡੇ ਨਾਲ ਇਸ ਸਮੇਂ ਫੋਨ ਲਾਈਨ ਦੇ ਉੱਤੇ ਤੇਜਿੰਦਰ ਸੋਢੀ ਜੁੜ ਰਹੇ ਨੇ, ਸੰਪਾਦਕ ਨੇ News18 Jammu Kashmir Ladakh Himachal ਦੇ। ਤੇਜਿੰਦਰ ਜੀ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਇਹ ਟਾਰਗੇਟ ਕਿਲਿੰਗ ਹੈ, ਇਹ ਟੂਰਿਸਟ ਸੀ, ਕੀ ਕੁਝ ਪੂਰਾ ਘਟਨਾਕ੍ਰਮ ਵਾਪਰਿਆ ਹੈ ਸ਼੍ਰੀਨਗਰ ਦੇ ਵਿੱਚ?
ਦੇਖੋ ਗੌਰਵ, ਪਹਿਲਾ ਸਵਾਲ ਤੁਹਾਡਾ ਇਹ ਸੀਗਾ ਕਿ ਇਹ ਟਾਰਗੇਟ ਕਿਲਿੰਗ ਹੈ। ਆਹੋ, ਇਹ ਟਾਰਗੇਟ ਕਿਲਿੰਗ ਹੈ, ਜਿੱਥੇ ਆਤੰਕਵਾਦੀਆਂ ਨੇ ਇਹਨਾਂ ਨਾਨ ਲੋਕਲਸ ਨੂੰ ਦੇਖ ਕੇ ਇਹਨਾਂ ਤੇ ਆਤੰਕਵਾਦੀ ਹਮਲਾ ਕੀਤਾ ਹੈ।
ਜੀ।
ਪਾਕਿਸਤਾਨ ਬੇਸਡ ਲਸ਼ਕਰ ਤੋਇਬਾ ਟੈਰਰ ਆਊਟਫਿਟ ਹੈ, ਉਹਦਾ ਇੱਕ ਆਫ ਸ਼ੂਟ ਹੈ ਜਿਹਦਾ ਨਾਮ ਦੀ ਰੈਜ਼ਿਸਟੈਂਸ ਫਰੰਟ ਹੈਗਾ। ਉਹਨੇ ਇਸ ਆਤੰਕਵਾਦੀ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਆਤੰਕਵਾਦੀ ਹਮਲਾ ਸਾਡੇ TRF ਦੇ ਜਿਹੜੇ ਲੋਕ ਹੈਗੇ ਉਹਨਾਂ ਨੇ ਅੰਜਾਮ ਦਿੱਤਾ ਹੈ, TRF ਦੇ ਆਤੰਕਵਾਦੀਆਂ ਨੇ ਅੰਜਾਮ ਦਿੱਤਾ ਹੈ। ਗੌਰਵ, ਇਹਦੇ ਵਿੱਚ ਦੋ ਜਿਹੜੇ ਪੰਜਾਬੀ ਸੀਗੇ, ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੌਜਵਾਨ ਸੀਗੇ। ਜਿਹੜੀ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਇਹ ਦੋਨੋਂ ਟੂਰਿਸਟ ਸੀਗੇ ਤੇ ਜੰਮੂ ਕਸ਼ਮੀਰ ਵਿੱਚ ਬਰਫ਼ਬਾਰੀ ਨੂੰ ਇੰਜੋਏ ਕਰਨ ਲਈ ਗਏ ਸੀਗੇ। ਅੰਮ੍ਰਿਤਪਾਲ ਸਿੰਘ 31 ਸਾਲ ਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਉਹਨਾਂ ਨੂੰ ਹਸਪੀਟਲ ਸ਼ਿਫਟ ਕੀਤਾ ਗਿਆ, ਜਿੱਥੇ ਡਾਕਟਰਸ ਨੇ ਉਹਨਾਂ ਨੂੰ ਬ੍ਰੌਡ ਡੈਡ ਡਿਕਲੇਅਰ ਕੀਤਾ।
ਦੂਜੇ ਰੋਹਿਤ ਹੈਗੇ, ਇਹ ਵੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਸਾਨੂੰ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਉਮਰ ਲਗਭਗ 27 ਸਾਲ ਦੇ ਕਰੀਬ ਹੈਗੀ। ਇਹਨਾਂ ਨੂੰ ਪੇਟ ਵਿੱਚ ਗੋਲੀਆਂ ਲੱਗੀਆਂ ਹੋਈਆਂ ਤੇ ਕਾਫੀ ਕ੍ਰਿਟੀਕਲ ਕੰਡੀਸ਼ਨ ਵਿੱਚ ਇਹਨਾਂ ਨੂੰ ਜਿਹੜੇ ਸ੍ਰੀਨਗਰ ਦੇ ਹਸਪੀਟਲ ਵਿੱਚ ਸ਼ਿਫਟ ਕੀਤਾ ਹੋਇਆ ਹੈ, ਉੱਥੇ ਇਹਨਾਂ ਦਾ ਇਲਾਜ ਚੱਲ ਰਿਹਾ। ਲੇਕਿਨ ਗੌਰਵ, ਇਹਨਾਂ ਦੇ ਹਾਲਾਤ ਕਾਫੀ ਕ੍ਰਿਟੀਕਲ ਬਣੇ ਹੋਏ ਨੇ। ਡਾਕਟਰ ਇਹਨਾਂ ਨੂੰ ਬਚਾਉਣ ਦੀ ਪੂਰੀ ਅਣਥੱਕ ਕੋਸ਼ਿਸ਼ ਕਰਦੇ ਪਏ ਨੇ, ਲੇਕਿਨ ਇਸ ਵਕਤ ਇਹਨਾਂ ਦੇ ਹਾਲਾਤ ਦੇ ਬਾਰੇ ਕਹਿਣਾ ਕੁਝ ਮੁਸ਼ਕਿਲ ਹੀ ਹੈਗਾ। ਲੇਕਿਨ ਇਸ ਵਕਤ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀਗੇ ਕਿ ਪੂਰੇ ਇਲਾਕੇ ਨੂੰ ਮੁਹਾਸਰੇ 'ਚ ਲੈ ਲਿਆ ਹੈ ਜੰਮੂ ਕਸ਼ਮੀਰ ਪੁਲਿਸ, SOG, CRPF ਤੇ ਆਰਮੀ ਉਸ ਪੂਰੇ ਇਲਾਕੇ 'ਚ ਛਾਨਬੀਨ ਕਰ ਰਹੀ ਹੈ। ਪੂਰੇ ਇਲਾਕੇ ਵਿੱਚ ਜਿਹੜੇ CCTV camera ਲੱਗੇ ਹੋਏ ਨੇ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ। ਨਾਲ ਹੀ ਉਸ ਇਲਾਕੇ ਦਾ ਡੰਪ ਡੇਟਾ, ਜਿਹੜਾ ਮੋਬਾਈਲ ਦਾ ਡੰਪ ਡੇਟਾ ਹੈ, ਉਹਨੂੰ ਵੀ ਵੇਖਿਆ ਜਾ ਰਿਹਾ ਹੈ। ਉਹਦੇ ਤੋਂ ਕੁਝ ਅਗਰ ਜਾਣਕਾਰੀ ਮਿਲ ਰਹੀ ਹੈ। ਪੂਰੇ ਇਲਾਕੇ ਨੂੰ ਮੁਹਾਸਰੇ 'ਚ ਲੈ ਲਿਆ ਹੈ ਇਸ ਵਕਤ ਸਿਕਿਉਰਿਟੀ ਫੋਰਸਸ ਨੇ ਤੇ ਆਪਰੇਸ਼ਨ ਚੱਲ ਰਿਹਾ ਹੈ। ਇਹ ਟਾਰਗੇਟ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਇਹ ਟਾਰਗੇਟ ਕਿਲਿੰਗ ਹੈਗੀ ਆਤੰਕਵਾਦੀਆਂ ਦੁਆਰਾ। TRF ਨੇ ਇਸ ਆਤੰਕਵਾਦੀ ਹਮਲੇ ਦੀ ਜ਼ਿੰਮੇਵਾਰੀ ਲੈ ਲਈ ਹੈ ਤੇ ਇਸ ਵਕਤ ਇੱਕ ਕਾਫੀ ਮੈਸਿਵ ਮੈਨ ਹੰਟ ਹੈ ਚੱਲ ਰਹੀ ਹੈ। ਦੇਖੋ ਗੌਰਵ, ਕਿਉਂ ਇਹ ਆਤੰਕਵਾਦੀ ਹਮਲਾ ਹੋਇਆ, ਇਹ ਵੀ ਇੱਕ ਇੰਪੋਰਟੈਂਟ ਪੁਆਇੰਟ ਹੈ। ਇਸ ਵਕਤ ਇਹ ਆਤੰਕਵਾਦੀ ਹਮਲਾ ਹੋਣ ਦੀ ਵਜ੍ਹਾ ਇਹ ਹੈ ਕਿ ਕਾਫੀ ਦੇਰ ਤੋਂ ਜੰਮੂ ਕਸ਼ਮੀਰ ਵਿੱਚ ਨਾ ਇੱਕ ਪੀਸ ਦਾ ਮਾਹੌਲ ਸੀਗਾ, ਸ਼ਾਂਤੀ ਸੀਗੀ, ਆਤੰਕੀ ਹਮਲਿਆਂ 'ਚ ਕਾਫੀ ਗਿਰਾਵਟ ਆਈ ਦੀ ਹੈ। ਉਹੀਓ ਕੁਝ ਐਸੀ ਚੀਜ਼ ਹੈ ਜਿਹੜੀ ਪਾਕਿਸਤਾਨ ਬਰਦਾਸ਼ਤ ਨਹੀਂ ਕਰ ਪਾ ਰਿਹਾ, ਕਿਉਂਕਿ ਜੰਮੂ ਕਸ਼ਮੀਰ ਵਿੱਚ ਖੂਨ ਖਰਾਬਾ ਜਦ ਤੱਕ ਹੁੰਦਾ ਰਹੇਗਾ, ਇੰਨੀ ਦੇਰ ਹੀ ਪਾਕਿਸਤਾਨ ਦੀ ਆਰਮੀ, ਪਾਕਿਸਤਾਨ ਦੇ ਜਿਹੜੇ ਆਤੰਕੀ ਸੰਗਠਨ ਹੈਗੇ, ਉਹਨਾਂ ਦੀ ਰੋਜ਼ੀ ਰੋਟੀ ਚੱਲਦੀ ਰਹੇਗੀ ਤੇ ਜੰਮੂ ਕਸ਼ਮੀਰ ਵਿੱਚ ਪੀਸ ਨੂੰ ਨਹੀਂ ਬਰਦਾਸ਼ਤ ਨਹੀਂ ਕਰ ਸਕਦੇ।
ਜੀ। ਹੂੰ ਹੂੰ ਜੀ ਹੂੰ ਠੀਕ ਹੈ।
ਗੌਰਵ, ਮੈਂ ਐਡ ਕਰਾਂਗਾ ਕਿ ਇਸ ਵਕਤ ਟੂਰਿਜ਼ਮ ਕਾਫੀ ਪੀਕ ਤੇ ਹੈਗਾ, ਉਸ ਟੂਰਿਜ਼ਮ ਨੂੰ ਵੀ ਇਸ ਆਤੰਕੀ ਹਮਲੇ ਨਾਲ ਕਾਫੀ ਵੱਡਾ ਧੱਕਾ ਲੱਗੇਗਾ।
ਹੂੰ ਠੀਕ ਹੈ,
ਜੀ।
ਠੀਕ ਹੈ। ਮਤਲਬ ਮੈਂ ਦੋ ਚੀਜ਼ਾਂ ਕਲੀਅਰ ਕਰਨੀਆਂ ਚਾਹ ਰਿਹਾ। ਇੱਕ ਪੁਆਇੰਟ ਤੁਸੀਂ ਕਲੀਅਰ ਕਰ ਦਿੱਤਾ ਕਿ ਇਹ ਨਾਨ ਕਸ਼ਮੀਰੀ ਸੀ ਜਿਨ੍ਹਾਂ ਨੂੰ ਟਾਰਗੇਟ ਕੀਤਾ ਗਿਆ, ਲੋਕਲ ਉੱਥੇ ਦੇ ਨਹੀਂ ਸੀ, ਆਬਵੀਅਸ ਅੰਮ੍ਰਿਤਸਰ ਤੋਂ, ਪੰਜਾਬ ਤੋਂ ਗਏ ਹੋਏ ਸਨ। ਤੇਜਿੰਦਰ ਜੀ, ਸੈਕੰਡ ਪੁਆਇੰਟ ਇਸ ਦੇ ਵਿੱਚ ਜੇਕਰ ਤੁਸੀਂ ਕਲੀਅਰ ਕਰ ਸਕੋ ਕਿ ਇਹ ਨੌਜਵਾਨ ਉੱਥੇ ਘੁੰਮਣ ਦੇ ਲਈ ਐਜ਼ ਅ ਟੂਰਿਸਟ ਗਏ ਹੋਏ ਸੀ ਜਾਂ ਕੋਈ ਬਿਜ਼ਨਸ ਦੇ ਸਿਲਸਿਲੇ 'ਚ ਗਏ ਸੀ, ਇਸ ਬਾਰੇ ਕੋਈ ਪਿਕਚਰ ਕਲੀਅਰ ਹੋਈ ਹੋਵੇ, ਜਾਣਕਾਰੀ ਮਿਲੀ ਹੋਵੇ?
ਦੇਖੋ ਗੌਰਵ, ਇਹ ਇਨਵੈਸਟੀਗੇਸ਼ਨ ਦਾ ਇਸ਼ੂ ਹੈਗਾ। ਹਾਲਾਂਕਿ ਪੁਲਿਸ ਜਿਹੜੀ ਹੈ ਉਹਨਾਂ ਨੇ ਇਹਦੇ ਵਿੱਚ ਕੋਈ ਸਟੇਟਮੈਂਟ ਨਹੀਂ ਦਿੱਤੀ, ਕਿਉਂਕਿ ਜ਼ਿਆਦਾਤਰ ਉੱਥੇ ਪੰਜਾਬੀ, ਅੰਮ੍ਰਿਤਸਰ ਜਾਂ ਗੁਰਦਾਸਪੁਰ ਦੇ ਲੋਕ ਉੱਥੇ ਜ਼ਿਆਦਾਤਰ ਕੰਮਕਾਜ ਦੇ ਸਿਲਸਿਲੇ ਵਿੱਚ ਜਾਂਦੇ ਨੇ।
ਜੀ।
ਲੇਕਿਨ ਅੱਜ ਜਿਹੜਾ ਕੰਮਕਾਜ ਦਾ ਸੀਜ਼ਨ ਨਹੀਂ ਹੈਗਾ ਗੌਰਵ, ਇਹ ਸੀਜ਼ਨ ਜਿਹੜਾ ਪੰਜਾਬੀ ਉੱਥੇ ਕੰਮ ਲਈ ਜਾਂਦੇ ਨੇ, ਉਹਦਾ ਸੀਜ਼ਨ ਮੋਸਟਲੀ ਮਾਰਚ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੈ ਤੇ ਅਕਤੂਬਰ ਤੱਕ ਉਹ ਸੀਜ਼ਨ ਚੱਲਦਾ ਰਹਿੰਦਾ, ਜਿੱਥੇ ਜ਼ਿਆਦਾਤਰ ਕਾਰਪੈਂਟਰੀ ਜਾਂ ਬਾਕੀ ਜਿਹੜੇ ਕੰਮ ਹੈਗੇ ਉਹ ਕਰਨ ਜਾਂਦੇ ਨੇ।
ਹੂੰ ਜੀ
ਜਿੱਥੇ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਪੁਲਿਸ ਦੇ ਕੁਝ ਸੋਰਸਸ ਦਾ ਇਹ ਦੱਸਣਾ ਹੈ ਕਿ ਇਹ ਨੌਜਵਾਨ ਉੱਥੇ ਜੰਮੂ ਜਿਹੜੇ ਕਸ਼ਮੀਰ ਵਿੱਚ ਸ਼੍ਰੀਨਗਰ ਘੁੰਮਣ ਗਏ ਹੋਏ ਸੀਗੇ, ਲੇਕਿਨ ਐਗਜ਼ੈਕਟ ਜਿਹੜੀ ਜਾਣਕਾਰੀ ਹੈ ਉਹ ਜਦੋਂ ਪੁਲਿਸ ਇੱਕ ਸਟੇਟਮੈਂਟ ਇਸ਼ੂ ਕਰੇਗੀ ਇਸ ਪੂਰੇ ਹਮਲੇ ਨੂੰ ਲੈ ਕੇ ਤਦੋਂ ਪਤਾ ਚੱਲੇਗਾ।
ਜੀ
ਲੇਕਿਨ ਤੁਹਾਡੀ ਇਹ ਗੱਲ ਬਿਲਕੁਲ ਸਹੀ ਹੈ ਕਿ ਕੰਮ ਦੇ ਸਿਲਸਿਲੇ ਵਿੱਚ ਕਾਫੀ ਪੰਜਾਬੀ, ਸਪੈਸ਼ਲੀ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਕਾਫੀ ਪੰਜਾਬੀ ਸ਼੍ਰੀਨਗਰ ਤੇ ਸ਼੍ਰੀਨਗਰ ਦੇ ਕਸ਼ਮੀਰ।
ਜੀ ਹੂੰ ਮੇਰਾ ਸਵਾਲ ਇਸ ਕਰਕੇ ਵੀ ਹੈ ਕਿਉਂਕਿ ਜੇ ਟੂਰਿਸਟਾਂ ਨੂੰ ਉੱਥੇ ਟਾਰਗੇਟ ਕੀਤਾ ਗਿਆ ਹੈ ਤਾਂ ਫਿਰ ਬਹੁਤ ਸਾਰੇ ਪੰਜਾਬ ਦੇ ਹੋਰ ਇਲਾਕਿਆਂ ਤੋਂ, ਇਨਫੈਕਟ ਦੇਸ਼ ਦੇ ਇਲਾਕਿਆਂ ਤੋਂ ਟੂਰਿਸਟ ਜਾਂਦੇ ਨੇ, ਖਾਸ ਤੌਰ ਤੇ ਬਰਫ਼ਬਾਰੀ ਦੇ ਸੀਜ਼ਨ ਦੇ ਵਿੱਚ, ਤਾਂ ਉਹ ਚਿੰਤਾ ਉਹਨਾਂ ਦੀ ਵੱਧਦੀ ਹੈ। ਤਾਂ ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਕਲੀਅਰ ਹੋ ਜਾਏਗਾ ਕਿ ਇਹ ਕਿਉਂ ਕੀਤਾ ਗਿਆ ਟਾਰਗੇਟ, ਕਿਉਂਕਿ ਇੱਕ ਟੂਰਿਸਟ ਜਿਹੜੇ ਉੱਥੇ ਜਾਂਦੇ ਨੇ ਉਹਨਾਂ ਦੇ ਵਿੱਚ ਵੀ ਪੈਨਿਕ ਕ੍ਰੀਏਟ ਹੋ ਸਕਦਾ ਹੈ। ਜਿਹੜੇ ਲੋਕ ਉਹਨਾਂ ਦੇ ਘਰ ਪਰਿਵਾਰਕ ਮੈਂਬਰ ਬੈਠੇ ਨੇ ਘਰ ਇਸ ਸਮੇਂ, ਉਹ ਵੀ ਕਿਤੇ ਨਾ ਕਿਤੇ ਪੈਨਿਕ ਕਰ ਸਕਦੇ ਨੇ। ਬਹੁਤ ਛੋਟਾ ਜਿਹਾ ਜਵਾਬ ਜੇਕਰ ਤੇਜਿੰਦਰ ਜੀ, ਇਹ ਕਲੀਅਰ ਉਮੀਦ ਕਰੀਏ ਕਿ ਥੋੜੀ ਦੇਰ ਦੇ ਵਿੱਚ ਹੋ ਸਕੇਗਾ ਕਿ ਇਹ ਟੂਰਿਸਟ ਨੇ ਜਾਂ ਫਿਰ ਕੌਣ ਨੇ, ਕਿਉਂ ਇਹਨਾਂ ਨੂੰ ਟਾਰਗੇਟ ਕਰ ਲਿਆ ਗਿਆ, ਕਿਉਂ ਇਹ ਜਿਹੜੇ ਦੋ ਸਪੈਸੀਫਿਕਲੀ ਰੋਹਿਤ ਤੇ ਅੰਮ੍ਰਿਤਪਾਲ ਨੂੰ ਹੀ ਟਾਰਗੇਟ ਕੀਤਾ ਗਿਆ?
ਦੇਖੋ ਗੌਰਵ, ਇਹ ਚੀਜ਼ ਤੇ ਬਿਲਕੁਲ ਜ਼ਾਹਿਰ ਹੈਗੀ ਕਿ ਇਹਨਾਂ ਨੂੰ ਟਾਰਗੇਟ ਇਸ ਕਰਕੇ ਕੀਤਾ ਗਿਆ ਕਿਉਂਕਿ ਇਹ ਨਾਨ ਲੋਕਲ ਸੀਗੇ, ਇਹ ਕਸ਼ਮੀਰੀ ਨਹੀਂ ਸੀਗੇ।
ਜੀ
ਉਹ ਤੇ ਆਤੰਕਵਾਦੀਆਂ ਦਾ ਪਹਿਲੇ ਤੋਂ ਉਹਨਾਂ ਦੀ ਵਾਰਨਿੰਗ ਰਹੀ ਦੀ ਹੈ ਕਿ ਨਾਨ ਲੋਕਲ ਜਿਹੜੇ ਹੈਗੇ, ਚਾਹੇ ਉਹ ਬਿਹਾਰ ਦੇ ਰਹਿਣ ਵਾਲੇ ਹੋਣ, ਚਾਹੇ ਉਹ ਯੂਪੀ ਦੇ ਰਹਿਣ ਵਾਲੇ ਹੋਣ, ਚਾਹੇ ਉਹ ਪੰਜਾਬ ਦੇ ਜਾਂ ਕਿਸੇ ਹੋਰ ਥਾਂ ਦੇ ਵੀ ਰਹਿਣ ਵਾਲੇ ਹੋਣ, ਉਹਨਾਂ ਨੂੰ ਆਤੰਕਵਾਦੀ ਟਾਰਗੇਟ ਕਰਨਗੇ।
ਜੀ ਹੂੰ
ਆਤੰਕਵਾਦੀਆਂ ਨੇ ਪਹਿਲੇ ਹੀ ਕਲੀਅਰ ਕੀਤਾ ਸੀ।
ਠੀਕ ਹੈ।
ਅੱਜ ਵੀ ਜਿਹੜਾ TRF ਨੇ ਜ਼ਿੰਮੇਵਾਰੀ ਲਈ ਹੈ ਤੇ ਉਹਨਾਂ ਦਾ ਵੀ ਇਹ ਕਹਿਣਾ ਸੀਗਾ ਕਿ ਇਹ ਨਾਨ ਲੋਕਲ ਸੀਗੇ ਤਾਂ ਕਰਕੇ ਇਹਨਾਂ ਨੂੰ ਟਾਰਗੇਟ ਕੀਤਾ ਗਿਆ ਹੈ।
ਹੂੰ ਠੀਕ ਹੈ।
ਇਹਨਾਂ ਦਾ ਪ੍ਰੋਫੈਸ਼ਨ ਕੀ ਸੀਗਾ, ਇਹ ਟੂਰਿਸਟ ਸੀਗੇ, ਉਹ ਕੋਈ ਮਾਇਨੇ ਨਹੀਂ ਰੱਖਦਾ ਕਿ ਇਹਨਾਂ ਤੇ ਉਸ ਕੰਟੈਕਸਟ ਵਿੱਚ ਹਮਲਾ ਕੀਤਾ ਗਿਆ, ਕਿਉਂਕਿ ਪਹਿਲੇ ਵੀ ਤੁਸੀਂ ਕਈ ਵਾਰ ਦੇਖਿਆ ਹੋਣਾ ਕਿ ਕਸ਼ਮੀਰ ਵਿੱਚ ਸਪੈਸ਼ਲੀ ਸ਼ੋਪੀਆਂ, ਕੁਲਗਾਮ ਜਾਂ ਸਾਊਥ ਕਸ਼ਮੀਰ ਦੇ ਇਲਾਕਿਆਂ ਵਿੱਚ ਜਿਹੜੇ ਨਾਨ ਲੋਕਲ ਉੱਥੇ ਕੋਈ ਚਾਹੇ ਰਹਿਣ ਵਾਸਤੇ ਜਾਂਦਾ ਹੈ, ਚਾਹੇ ਉੱਥੇ ਕੰਮ ਕਰਨ ਵਾਸਤੇ ਜਾਂਦਾ ਹੈ, ਉਹਨਾਂ ਨੂੰ ਆਤੰਕਵਾਦੀ ਹਮਲਾ ਕਰਦੇ ਨੇ।
ਹੂੰ ਹੂੰ ਠੀਕ ਹੈ।
Even Srinagar, heart of Srinagar city ਵਿੱਚ ਗੋਲ ਗੱਪੇ ਵਾਲਿਆਂ, ਜਿਹੜੇ ਗੋਲ ਗੱਪੇ ਵੇਚਣ ਜਾਂਦੇ ਨੇ, ਉਹਨਾਂ ਤੇ ਹਮਲਾ ਕੀਤਾ ਜਾਂਦਾ ਹੈ ਆਤੰਕਵਾਦੀਆਂ ਦੁਆਰਾ। ਤੇ ਆਤੰਕਵਾਦੀਆਂ ਦਾ ਜਿਹੜਾ ਟਾਰਗੇਟ ਮੋਸਟਲੀ ਰਹਿੰਦਾ ਹੈ ਉਹ ਹੈਗੇ ਨਾਨ ਲੋਕਲ, ਚਾਹੇ ਉਹ ਕਿਤੇ ਦੇ ਵੀ ਹੋਣ, ਜਿਹੜਾ ਕੋਈ ਈਜ਼ੀ ਟਾਰਗੇਟ ਉਹਨਾਂ ਨੂੰ ਮਿਲ ਜਾਂਦਾ ਹੈ ਉਹਨਾਂ ਤੇ ਹਮਲਾ ਕਰ ਦਿੰਦੇ ਨੇ।
ਜੀ ਹੂੰ ਠੀਕ ਹੈ।
ਲੇਕਿਨ ਇਹਨਾਂ ਲੋਕਾਂ ਦਾ ਪ੍ਰੋਫੈਸ਼ਨ ਕੀ ਸੀਗਾ, ਇਹ ਜਾਂ ਟੂਰਿਸਟ ਗਏ ਸੀ ਜਾਂ ਕੰਮ ਕਰਨ ਵਾਸਤੇ ਗਏ ਸੀ, ਉਹ ਜਾਂਚ ਦਾ ਵਿਸ਼ਾ, ਜਦੋਂ ਏਜੰਸੀ ਦੱਸਣਗੇ ਉਹ ਪਤਾ ਚੱਲ ਜਾਏਗਾ ਕਿ ਇਹ ਕਿਸ ਕੰਟੈਕਸਟ ਵਿੱਚ ਕਸ਼ਮੀਰ ਗਏ ਸੀਗੇ।
ਹੂੰ
ਜੀ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਬਹੁਤ ਅਹਿਮ ਇਸ ਕਰਕੇ ਹੋ ਜਾਂਦਾ ਹੈ ਕਿਉਂਕਿ ਦੋ ਚੀਜ਼ਾਂ ਨੇ। ਇੱਕ ਤਾਂ ਜਿਹੜੇ ਲੋਕ ਟੂਰਿਸਟ ਬਣ ਕੇ ਯਾਨੀ ਸੈਲਾਨੀ ਦੇ ਤੌਰ ਦੇ ਉੱਤੇ ਕਸ਼ਮੀਰ ਵਿਜ਼ਿਟ ਕਰਦੇ ਨੇ, ਸ਼੍ਰੀਨਗਰ ਦੇ ਵਿੱਚ ਵਿਜ਼ਿਟ ਕਰਦੇ ਨੇ, ਇਨਫੈਕਟ ਬਾਈ ਏਅਰ ਵੀ ਲੋਕ ਜਾਂਦੇ ਨੇ, ਸਿੱਧਾ ਸ਼੍ਰੀਨਗਰ ਏਅਰਪੋਰਟ ਦੇ ਉੱਤੇ ਜਾ ਕੇ ਉਤਰਦੇ ਨੇ। ਹੁਣ ਇੱਕ ਤਾਂ ਪੁਆਇੰਟ ਉਹ ਹੋ ਗਿਆ, ਉਹ ਜ਼ਰੂਰ ਪੈਨਿਕ ਦੇ ਵਿੱਚ ਹੋਣਗੇ। ਦੂਜਾ ਪੁਆਇੰਟ ਇਹ ਵੀ ਹੈ ਕਿ ਕਸ਼ਮੀਰ ਦਾ, ਸ਼੍ਰੀਨਗਰ ਦਾ ਜਿਹੜਾ ਅਰਥਚਾਰਾ ਹੈ, ਜਿਹੜੀ ਇਕਨੋਮੀ ਹੈ, ਉਹ ਕਾਫੀ ਹੱਦ ਤੱਕ ਉੱਥੇ ਜਿਹੜੇ ਲੋਕਲ ਲੋਕ ਨੇ ਉਹਨਾਂ ਦੇ ਬਿਜ਼ਨਸ ਟੂਰਿਜ਼ਮ ਦੇ ਉੱਤੇ ਹੀ ਟਿਕੇ ਹੁੰਦੇ ਨੇ ਕਿ ਬਾਹਰੋਂ ਲੋਕ ਆਉਣਗੇ, ਉੱਥੇ ਆ ਕੇ ਟੂਰਿਸਟ ਪੈਸੇ ਖਰਚ ਕਰਦੇ ਨੇ, ਪੂਰੀ ਇਕਨੋਮੀ ਉਸ ਤਰੀਕੇ ਨਾਲ ਚੱਲਦੀ ਹੈ। ਤਾਂ ਉਹ ਵੀ ਇੱਕ ਬਹੁਤ ਚਿੰਤਾ ਵਾਲਾ ਵਿਸ਼ਾ ਉੱਥੇ ਦੇ ਸਥਾਨਕ ਲੋਕਾਂ ਦੇ ਲਈ ਵੀ ਹੋ ਜਾਂਦਾ ਹੈ, ਕਿਉਂਕਿ ਜੇਕਰ ਟੂਰਿਸਟ ਆਣੇ ਬੰਦ ਹੋਏ ਤਾਂ ਫਿਰ ਉਹਨਾਂ ਨੂੰ ਵੀ ਰੋਜ਼ੀ ਰੋਟੀ ਦੀਆਂ ਦਿੱਕਤਾਂ ਆ ਸਕਦੀਆਂ ਨੇ। ਡਲ ਝੀਲ ਦਾ ਮੈਂ ਜ਼ਿਕਰ ਕਰ ਰਿਹਾ ਇਸ ਕਰਕੇ ਕਿਉਂਕਿ ਉਹ ਹਮੇਸ਼ਾ ਤੋਂ ਤਸਵੀਰ ਆਪਣੇ ਜ਼ਿਹਨ ਦੇ ਵਿੱਚ ਹੁੰਦੀ ਹੈ ਕਿ ਬਰਫ਼ਬਾਰੀ ਹੋਈ, ਡਲ ਝੀਲ ਜੰਮ ਗਈ, ਉੱਥੇ ਸ਼ਿਕਾਰਾ ਚੱਲ ਰਹੀ ਹੈ, ਬਹੁਤ ਲੋਕਾਂ ਨੂੰ ਉੱਥੇ ਜਾਣ ਦੀ ਇੱਛਾ ਹੁੰਦੀ ਹੈ। ਤਾਂ ਉਹ ਚੀਜ਼ਾਂ ਸਾਰੀਆਂ ਦਿਮਾਗ ਦੇ ਵਿੱਚ ਹਰ ਕਿਸੇ ਦੇ ਆਉਂਦੀਆਂ ਨੇ। ਖੈਰ, ਹੋਰ ਥੋੜ੍ਹੀ ਦੇਰ ਦੇ ਵਿੱਚ ਉਮੀਦ ਕਰਦੇ ਹਾਂ ਕਿ ਪਿਕਚਰ ਕਲੀਅਰ ਹੋਏਗੀ ਕਿ ਆਖਿਰ ਉੱਥੇ ਹੋਇਆ ਕੀ।